ਪ੍ਰਧਾਨ ਮੰਤਰੀ ਨਰੇਂਦਰ ਮੋਦੀ ਅੱਜ ਓਡੀਸ਼ਾ ਤੇ ਉੱਤਰਾਖੰਡ ਦਾ ਦੌਰਾ ਕਰ ਰਹੇ ਨੇ। ਇਸ ਦੌਰੇ ਦੌਰਾਨ ਉਹ ਸੂਬਿਆਂ ਦੇ ਵਿੱਚ ਵਿਕਾਸ ਅਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਦੋ ਮਹੱਤਵਪੂਰਨ ਪ੍ਰੋਗਰਾਮਾਂ ਦਾ ਉਦਘਾਟਨ ਕਰਨਗੇ। ਪ੍ਰਧਾਨ ਮੰਤਰੀ ਮੋਦੀ ਸਵੇਰੇ ਗਿਆਰਾਂ ਵਜੇ ਓਡੀਸ਼ਾ ਦੇ ਭੁਵਨੇਸ਼ਵਰ ਵਿੱਚ ਪੈਂਦੇ ਜਨਤਾ ਮੈਦਾਨ ਵਿੱਚ ਉਤਕਰਸ਼ ਓਡੀਸ਼ਾ ਮੇਕ ਇਨ ਓਡੀਸ਼ਾ ਕਨਕਲੇਵ ਵੀਹ ਸੌ ਪੱਚੀ ਦਾ ਉਦਘਾਟਨ ਕਰਨਗੇ। ਇਸ ਸਮਾਗਮ ਦਾ ਓਡੀਸ਼ਾ ਸਰਕਾਰ ਵੱਲੋਂ ਸੂਬੇ ਨੂੰ ਪੂੰਜੀਕਾਰੀ ਅਤੇ ਸਨਅਤੀ ਵਿਕਾਸ ਲਈ ਇੱਕ ਪ੍ਰਮੁੱਖ ਸਥਾਨ ਵਜੋਂ ਸਥਾਪਿਤ ਕਰਨ ਦੇ ਮੰਤਵ ਨਾਲ ਕੀਤਾ ਜਾ ਰਿਹਾ ਹੈ। ਇਸ ਮੌਕੇ ਪ੍ਰਧਾਨ ਮੰਤਰੀ ਮੋਦੀ ਮੇਕ ਇਨ ਇੰਡੀਆ ਓਡੀਸ਼ਾ ਪ੍ਰਦਰਸ਼ਨੀ ਦਾ ਉਦਘਾਟਨ ਵੀ ਕਰਨਗੇ, ਜਿਹੜੀ ਸੂਬੇ ਦੇ ਸਨਅਤੀ ਵਿਕਾਸ ਦੀਆਂ ਪ੍ਰਾਪਤੀਆਂ ਨੂੰ ਦਰਸਾਏਗੀ। ਇਹ ਸੰਮੇਲਨ ਅੱਜ ਅਤੇ ਕੱਲ੍ਹ ਚੱਲੇਗਾ ਤੇ ਇਸ ਵਿੱਚ ਸਨਅਤ ਖੇਤਰ ਦੇ ਉੱਘੇ ਆਗੂ, ਪੂੰਜੀਕਾਰ ਅਤੇ ਨੀਤੀਕਾਰ ਸ਼ਾਮਿਲ ਹੋਣਗੇ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਮੋਦੀ ਉੱਤਰਾਖੰਡ ਦੇ ਦੇਹਰਾਦੂਨ ਜਾਣਗੇ, ਜਿੱਥੇ ਉਹ ਸ਼ਾਮ ਛੇ ਵਜੇ ਅਠੱਤੀਵੀਆਂ ਕੌਮੀ ਖੇਡਾਂ ਦਾ ਉਦਘਾਟਨ ਕਰਨਗੇ। ਇਹ ਖੇਡਾਂ ਅੱਜ ਤੋਂ ਚੌਦਾਂ ਫਰਵਰੀ ਤੱਕ ਉੱਤਰਾਖੰਡ ਦੇ ਗਿਆਰਾਂ ਸ਼ਹਿਰਾਂ ਤੇ ਅੱਠ ਜ਼ਿਲ੍ਹਿਆਂ 'ਚ ਕਰਵਾਈਆਂ ਜਾਣਗੀਆਂ। ਇਸ ਸਾਲ ਦੀਆਂ ਖੇਡਾਂ ਸੂਬੇ ਦੀ ਸਿਲਵਰ ਜੁਬਲੀ ਨਾਲ ਮੇਲ ਖਾਂਦੀਆਂ ਨੇ। ਖੇਲੋ ਇੰਡੀਆ ਤਹਿਤ ਪੈਂਤੀ ਖੇਡਾਂ ਵਿੱਚ ਦਸ ਹਜ਼ਾਰ ਤੋਂ ਵੱਧ ਐਥਲੀਟ ਹਿੱਸਾ ਲੈਣਗੇ। ਯੋਗ ਅਤੇ ਮਲਖੰਬ ਖੇਡਾਂ ਨੂੰ ਪਹਿਲੀ ਵਾਰ ਸ਼ਾਮਿਲ ਕੀਤਾ ਗਿਆ ਹੈ। ਇਸ ਸਾਲ ਦੀਆਂ ਕੌਮੀ ਖੇਡਾਂ ਦਾ ਥੀਮ ਗ੍ਰੀਨ ਗੇਮਸ ਹੋਵੇਗਾ, ਜਿਸ ਵਿੱਚ ਵਾਤਾਵਰਣ ਦੀ ਸੁਰੱਖਿਆ ਉੱਤੇ ਜ਼ੋਰ ਦਿੱਤਾ ਜਾਵੇਗਾ। ਮੁੱਖ ਸਥਾਨ ਦੇ ਨੇੜੇ ਖੇਡ ਜੰਗਲ ਬਣਾਇਆ ਗਿਆ, ਜਿੱਥੇ ਖਿਡਾਰੀ ਅਤੇ ਮਹਿਮਾਨ ਦਸ ਹਜ਼ਾਰ ਤੋਂ ਵੱਧ ਬੂਟੇ ਲਗਾਉਣਗੇ।